ਆਇਓ ਮਨਾ ਕਰ ਕਿੱਥੇ ਮਰ ਗਈ ਆ, ਸਵਾਹ ਕੰਮ ਕਰਨੇ ਇੰਨੇ ਦਸ ਘੰਟੇ ਹੋ ਗਏ ਚਾਹ ਨਹੀਂ। ਨੀ ਕੁੜੀ ਚਾਹ ਲੈ ਕੇ ਆ।
ਆ ਲੈ।
ਤੇ ਟਰੇ ਨਹੀਂ ਸੀ ਹੈਗੀ ਮਰਜ਼ੀ ਉੱਥੇ ਐਦਾਂ ਚਾਹ ਲੈ ਕੇ ਆਈਦੀ ਆ, ਘਰੇ ਏਦਾਂ ਫੜਾਉਣੀ ਆ।
ਅੱਬੀ
ਚੱਲ ਆ ਥੋੜੀ ਪੀਆ ਕਰ, ਖੰਡ ਬੜੀ ਮਹਿੰਗੀ ਆ, ਆਪਣੀ ਇੰਨੀ ਕੁ ਚਾਹ ਪਾਇਆ ਕਰ, ਬੱਚਿਆਂ ਨੂੰ ਨਹੀਂ ਜ਼ਿਆਦੀ ਚੰਗੀ। ਪੀ ਲਾ। ਪੱਤੀ ਪਾਈ ਸੁੱਤੀ, ਬਹਿ ਜਾ ਇੱਥੇ, ਬਹਿ ਕੇ ਪੀ ਲਾ ਹੁਣ ਡੱਫ ਲਾ। ਆ ਲੈ ਲਾ, ਪਾ ਦੀ ਬਹੁਤ ਪੱਤੀ ਸੁੱਟੀ ਵਿੱਚ, ਏਦਾਂ ਚਾਹ ਬਣਾਈ ਦੀ ਆ। ਚੱਲ ਹੁਣ ਐਉਂ ਕਰ ਵੀ ਤੂੰ ਨਾ ਸਬਜ਼ੀ ਲੈ ਉੱਥੇ ਚੀਰ, ਤੇ ਮੈਂ ਵੇਹਨੀ ਆ ਹਸਰਤ ਨੂੰ ਕੀ ਕਰਨ ਦਈ ਆ। ਤੇ ਸਬਜ਼ੀ ਚੀਰ ਕੱਦੂਆਂ ਦੀ ਸੋਹਣੀ ਸੋਹਣੀ, ਹੁਣ ਏਦਾਂ ਨਾ ਰੰਗ ਲਾਵੀਂ, ਤੇ ਸੋਹਣਾ ਸੋਹਣਾ ਕੰਮ ਕਰਿਆ ਕਰ, ਪੜ੍ਹਾਈਆਂ ਦੇ ਖਰਚੇ ਬੜੇ ਦੇਣੇ ਆ। ਤੇ ਚੱਲ ਜਾ ਕੇ ਨਾ ਕਰ ਕੰਮ। ਸਵਾਹ ਕੰਮ ਕਰਨੇ ਬਾਕੀ, ਚਾਹ ਦੇ ਰੰਗ ਲਾ ਕੇ ਗਲਾਸੀ ਭਰ ਕੇ ਬਹਿ ਗਈ, ਏਦਾਂ ਖਰਚੇ ਕਿੱਦਾਂ।
ਮੈਨੂੰ ਤਾਂ ਸਬਜ਼ੀ ਚੀਰਨੀ ਆਉਂਦੀ ਨਹੀਂ, ਮੈਨੂੰ ਤਾਂ ਬਣਾਉਣੀ ਵੀ ਨਹੀਂ ਆਉਂਦੀ, ਮੰਮਾ ਨੇ ਤਾਂ ਕਦੇ ਚਲਾਈ ਨਹੀਂ ਸੀ।
ਲਿਆ ਵੇਖਾਂ ਜਾ ਕੇ ਕੀ ਕਰਨ ਦਈ। ਕਿੱਦਾਂ ਚੀਰਨ ਦਈ ਕੁੜੇ ਸਬਜ਼ੀ? ਐਦਾਂ ਚੀਰਨੀ ਸਬਜ਼ੀ? ਇਹ ਦਾਲਾਂ ਨਹੀਂ ਗੀਆਂ, ਸਬਜ਼ੀ ਆ ਮਹਿੰਗੇ ਭਾਅ ਦੀ, ਇਹਨੂੰ ਚੱਜ ਨਾਲ ਚੀਰਿਆ ਕਰ, ਬਈ ਕੇ ਚੀਰਨ ਵਾਲੇ ਆ, ਵਧੀਆ ਚੰਗੇ ਤਰੀਕੇ ਨਾਲ ਚੀਰ। ਹੈ ਨੀ ਰੂ ਰੂ ਕਿਹਦੀ ਲਾਈ ਆ ਤੂੰ? ਸਬਜ਼ੀ ਚੀਰਨ ਨੂੰ ਆਖਿਆ ਵਾ, ਚੱਜ ਨਾਲ ਚੀਰ ਸਬਜ਼ੀ, ਰੂ ਰੂ ਨਹੀਂ ਕਰਨਾ। ਪੜ੍ਹਾਈਆਂ ਕਰਨੀਆਂ ਸੌਖੀਆਂ ਨਹੀਂ ਗੀਆਂ। ਇੱਕ ਮੇਰੇ ਭਾ ਦਾ ਸਿਆਪਾ ਪਾ ਗਈ ਆ, ਨਾ ਇਹਨੂੰ ਚੱਜ ਕਿਸੇ ਗੱਲ ਦਾ ਆਂਦੀ, ਕੰਮ ਸਾਰਾ ਹੀ ਕਰ ਲੈਂਦੀ। ਆ ਗਏ ਜੀ ਆਂਟੀ ਜੀ?
ਹਾਂਜੀ।
ਅੱਛਾ, ਅੱਜ ਤੁਹਾਨੂੰ ਮੈਂ ਨਾ ਗੱਲ ਸਮਝਾਉਣੀ ਇੱਕ, ਆ ਜਾਓ ਤੁਹਾਡੇ ਨਾਲ ਗੱਲ ਕਰਨੀ ਕੋਈ। ਹਮ, ਆਖਣਾ ਮੇਰਾ ਹਜ਼ਾਰ ਰੁਪਈਆ ਛੁੱਟਦਾ ਇਹਨੇ ਕਿਹੜਾ।
ਹਾਂਜੀ।
ਬਹਿ ਜਾਓ ਇੱਥੇ ਵੀ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਆ ਵੀ ਹੁਣ ਤੁਹਾਡਾ ਮੈਂ ਕੰਮ ਲੈਣਾ ਢਾਹ ਤੇ ਮੈਂ ਕੀ ਦੱਸਾਂ, ਝੱਗਾ ਚੁੱਕਿਆ ਤੇ ਢਿੱਡ ਆਪਣੇ ਲੰਘਣਾ, ਦੂਰ ਦੀ ਰਿਸ਼ਤੇਦਾਰੀ ਦੱਸ ਦਿੱਤੀ।
ਕਿਉਂ, ਕਾਹਤੋਂ?
ਮੇਰੀ ਨਾ ਦੂਰ ਦੀ ਰਿਸ਼ਤੇਦਾਰੀ ਚੋਂ ਭੈਣ ਦੀ ਕੁੜੀ ਆਈ ਇੱਥੇ, ਵਾੜ ਗਈ ਪੜ੍ਹਨ ਵਾਸਤੇ।
ਅੱਛਾ। ਹੂੰ।
ਤੇ ਉਹ ਮੈਂ ਕੀ ਕਰਨਾ ਵੀ ਉਹਦਾ ਪੜ੍ਹਾਈ ਦਾ ਖਰਚਾ ਵੀ ਚੁੱਕਣਾ ਤੇ ਨਾਲ ਹੋਰ ਵੀ ਤੁਹਾਨੂੰ ਮੈਂ ਆਖਿਆ ਵੀ ਤੂੰ ਲਾਇਆ ਕਰੂ ਝਾੜੂ ਪੋਚਾ ਆਪੇ।
ਅੱਛਾ। ਹੂੰ।
ਹੁਣ ਮੈਂ ਤੁਹਾਨੂੰ ਵੀ ਦਊਂ, ਉਹਦਾ ਵੀ ਪੜ੍ਹਾਈ ਦਾ ਖਰਚਾ ਤੁਹਾਨੂੰ ਪਤਾ ਫਿਰ ਔਖਾ ਹੋ ਜਾਂਦਾ ਕੰਮ।
ਨਹੀਂ ਤੇ ਫਿਰ ਕੀ ਹੋ ਗਿਆ ਜੇ ਤੂੰ ਇਹ ਗੱਲ ਕਰਤੀ ਆ ਤੇ ਫਿਰ ਕੀ, ਇਹ ਤੇ ਇਨਸਾਨ ਹੀ ਹੁੰਦਾ ਕਿਸੇ ਤੇ ਭੈਣ ਭਰਾ ਤੇ।
ਨਹੀਂ ਤੈਨੂੰ ਪਤਾ ਭੈਣ ਖਰਚੇ ਬੜੇ ਆ, ਮਾਸੜ ਉਹਦਾ ਰੌਲਾ ਪਾਉਂਦਾ, ਤੈਨੂੰ ਪਤਾ ਮੇਰੇ ਆਪਦੇ ਵੀ ਦੋ ਬੱਚੇ।
ਪਤਾ ਮੈਂ ਤੇ ਉਹਨੂੰ ਵਿਚਾਰੇ ਨੂੰ ਕਦੀ ਵੇਖਿਆ ਨਹੀਂ ਆ, ਕਦੀ ਤੂੰ ਉਹਨੂੰ ਭਾਂਡੇ ਧੋਣ ਲਾ ਦਿੰਨੀ, ਕਦੀ ਤੂੰ ਉਹਨੂੰ ਕੱਪੜੇ ਧੋਣ ਲਾ ਦਿੰਨੀ ਆ। ਉਹਦੇ ਤੇ ਕਦੀ ਤੂੰ ਵਿਚਾਰੀ ਦਾ ਸਿਰ ਵੀ ਨੀ ਵਾਹਿਆ ਵੇਖਿਆ ਮੈਂ ਕਦੇ।
ਕੀ ਕਰੀਏ ਭੈਣ, ਮਜਬੂਰੀਆਂ ਬੜੀਆਂ ਨੇ ਘਰ ਦੀਆਂ। ਹੁਣ ਅਗਲੇ ਨੂੰ ਵੀ ਸ਼ਰਮ ਚਾਹੀਦੀ ਆ ਵੀ ਮੈਂ ਕਿਸੇ ਦੇ ਘਰ ਛੱਡ ਚੱਲਿਆ, ਖਰਚੇ ਤੇ ਮਹਾਂ ਆਪਦੇ ਨੀ ਪੂਰੇ ਹੁੰਦੇ ਤੈਨੂੰ ਪਤਾ।
ਮਜਬੂਰ ਲੈ ਤੇ ਫਿਰ ਕੀ ਹੋ ਗਿਆ ਜੇ ਭੈਣ ਭਰਾ ਹੀ ਭੈਣ ਭਰਾ ਦੇ ਕੰਮ ਆਉਂਦਾ ਕੋਈ?
ਨਹੀਂ ਚੱਲ ਤੂੰ ਨਾ ਤੂੰ ਮੈਨੂੰ ਨਾ ਬਹੁਤਾ ਨਾ ਸਲਾਹਾਂ ਨਾ ਦੇ, ਮੈਂ ਤੇ ਤੈਨੂੰ ਇਹ ਕਹਿਣਾ, ਹੁਣ ਤੇ ਤੇਰਾ ਵੀ ਕੰਮ ਛੁੱਟਣਾ ਤੇ ਤੂੰ ਤੇ ਆਖਣਾ ਹੀ ਆ ਮੈਨੂੰ। ਤੇ ਤੂੰ ਕੋਈ ਗੱਲ ਨੀ ਗੀ, ਤੂੰ ਐਂ ਕਰ ਵੀ ਰਹਿਣ ਦੇ, ਝਾੜੂ ਪੋਚਾ ਆਪੇ ਲਾਇਆ ਕਰੂਗੀ। ਹੋਰ ਉਹਨੇ ਹੁਣ ਕੀ ਕਰਨਾ?
ਨਹੀਂ ਤੇ ਨਾ ਤੇ ਕਦੀ ਵਿਚਾਰੀ ਦਾ ਤੂੰ ਕਦੀ ਸਿਰ ਹੀ ਵਾਹਿਆ ਹੈ, ਤੇ ਤੂੰ ਐਡੀ ਸਿਆਣੀ ਬਣੀ ਆ ਤੂੰ।
ਕੋਈ ਨੀ ਤੈਨੂੰ ਤੂੰ ਆਪਣੀਆਂ ਗੱਲਾਂ ਨਾ ਮਤਲਬ ਆਖੋ, ਕੋਈ ਨੀ ਗਾ ਮੈਂ ਕਰ ਲੂੰ ਆਪੇ ਉਹਦੇ ਨਾਲ।
ਹੂੰ।
ਉਹਦਾ ਸਿਰ ਵਾਹ ਕੇ ਹੁਣ ਦੱਸ ਉਹਨੇ ਕਿਤੇ ਹੈ ਵੀ ਜਾਣਾ, ਉਹਨੇ ਕਿਤੇ ਜਦੋਂ ਜਾਣਾ ਉਹ ਵਾਹ ਦੂੰਗੀ।
ਕੱਪੜੇ ਤੇ ਕੱਪੜੇ ਵੀ ਕਦੀ ਵਿਚਾਰੀ ਦੇ ਉਹੀ ਗੱਲ ਰਹਿੰਦੇ ਆ।
ਕੋਈ ਨੀ ਉਹਨੂੰ ਕਰੂੰਗੀ, ਉਹਦੀ ਆਖਿਆ ਸੀ ਮਾਂ ਨੂੰ ਵੀ ਕੱਪੜੇ ਦੇ ਜਾ, ਹਜੇ ਤੀਕ ਬੋੜੇ ਉਹ।
ਹੂੰ।
ਹੁਣ ਮੈਂ ਦੱਸ ਕੀ ਕਰਾਂ?
ਤੇ ਜੇ ਤੂੰ ਕਰੀ ਕਿਸੇ ਗਰੀਬ ਨਾਲ ਤੇ ਜੇ ਕੋਈ ਕਰ ਹੀ ਦੇਵੇਂਗੀ ਥੋੜਾ ਬਹੁਤਾ ਤੇ ਫਿਰ ਕੀ ਹੋ ਚੱਲਿਆ?
ਤੈਨੂੰ ਆਂਦੇ ਸਿਆਣੇ ਆਂਦੇ ਗਰੀਬ ਨੂੰ ਉਠਾਉਂਦੇ ਉਠਾਉਂਦੇ ਤੇ ਆਪ ਦਾ ਵੀ ਨੀ ਪਾਸਾ ਬਸ ਕੋਈ ਥੱਲਦਾ, ਆਪ ਵੀ ਉਵੇਂ ਦੇ ਹੋ ਜਾਈਦਾ ਵਾ। ਤੇ ਕੋਈ ਗੱਲ ਨੀ ਗੀ, ਤੂੰ ਐਂ ਕਰ ਵੀ ਕੋਈ ਤੂੰ ਨਾ ਆਪਣਾ, ਮੈਂ ਤੈਨੂੰ ਗਲਾਸ ਦਊ।
ਆਏ ਪਿਆ ਮੈਂ ਨੀ ਤੇਰਾ ਕਰਨਾ।
ਆਹੋ ਤੇਰਾ ਤੇ ਹੁਣ ਕੰਮ ਤੈਨੂੰ ਦਊ, ਨਾਲ ਤੈਨੂੰ ਹਜ਼ਾਰ ਰੁਪਈਆ ਲੈਣ ਦਿੰਦੀ ਤੈਨੂੰ। ਚੱਲ ਨੀ ਇੱਧਰ ਆ, ਕੀ ਕਰਦੀ ਤੂੰ ਬਈ? ਚੱਲ ਤੈਨੂੰ ਪਤਾ ਨੀ ਕਿ ਪੌਣੇ ਪੱਠੇ ਮਾਸੜ ਤੇਰਾ ਘਰੇ ਨੀ ਕੰਮ ਤੈਨੂੰ ਕੋਈ ਕਰਨ ਦਾ ਚੱਜ ਨੀ, ਘਰੇ ਬੈਠੀ ਆਰਾਮ ਨਾਲ ਪੜ੍ਹ ਕੇ ਤੂੰ ਨੌਕਰੀ ਲੱਗਣਾ। ਚਲੋ ਫੜ ਬਾਲਟਾ ਪਾ ਪੱਠੇ, ਸਵੇਰ ਦੇ ਡੰਗਰ ਭੁੱਖੇ ਬੈਠੇ ਆ, ਬੈਠੀ ਚੜ ਕੇ। ਕਿਤੇ ਨੀ ਤੇਰੀ ਪੜ੍ਹਾਈ ਚੱਲੀ? ਉਹ ਉੱਥੇ ਪਾ, ਉਹ ਪਾ ਤੂੜੀ, ਚੱਲ ਉਹ ਪਾ ਕੱਟੀਆਂ ਨੂੰ। ਵਿਹਲੀ ਸੁੱਤੀ ਐ, ਖਰਚੇ ਪਤਾ ਕਿੱਡੇ ਮਹਿੰਗੇ ਆ, ਰੋਟੀ ਦਾ ਹੀ ਨੀ ਖਰਚਾ ਮਾਣ, ਉੱਤੋਂ ਪੜ੍ਹਾਈਆਂ ਨੂੰ ਛੱਡ ਗਈ ਹੈ। ਮਾਂ ਤੇ ਤੇਰੀਆਂ ਦੀ ਸਾਰਾ ਕੰਮ ਦਾ ਚੱਜ ਤੇ ਸੁੱਟ ਕੁਛ ਨੀ ਆਂਦੀ ਤੇਰੀ। ਚੱਲ ਉਹ ਗਾੜੀ ਛੱਡ ਤੁਹਾਡੀ ਤੇ ਚੰਗੀ ਤਰ੍ਹਾਂ ਫੜ ਇਥੋਂ, ਉੱਥੇ ਰੱਖ ਬਾਲਟਾ। ਚਲੋ ਕਰ, ਫੜ ਬਾਲਟੀ ਤੇ ਪ- ਪਾਣੀ ਢਾ ਹੁਣ।
ਰੱਖ ਦੇ ਇੱਥੇ। ਚੱਲ ਆ ਚੁੱਕ ਬਾਲਟੀ, ਚੱਲ ਫੜ ਪਾ ਪਾਣੀ। ਸਾਰੀਆਂ ਨੂੰ ਢੋਣ ਵਾਲਾ, ਸਾਰੀਆਂ ਨੂੰ ਢੋਣਾ, ਫੇਰ ਰੋਟੀ ਮਿਲਣੀ ਹੈ। ਤੇਰੇ ਜੇ ਕੱਪੜੇ ਵੀ ਧੋਣ ਵਾਲੇ ਸਾਰੇ ਪਏ ਜੇ। ਰੱਖ ਦੇ ਉਹਦੇ ਗਾੜੀ। ਚੱਲ ਆ ਜਾ, ਪੀ ਲੈਣਾ ਇਹਨੇ ਆਪੇ। ਆ ਵੀ ਪੌੜਾ ਮਾਰ ਥੋੜਾ, ਫੜ ਪੌੜਾ ਅੱਗੋਂ ਹੁਣ ਜਿੱਦਣ। ਚੱਲ ਛੇਤੀ ਕਰ। ਇੰਨਾ ਨੀ ਸੁਰ ਵੇਂਦੇ ਵੀ ਅੱਜ ਘਰੇ ਨਹੀਂ ਤੇ ਚੱਲ ਅਸੀਂ ਕੰਮ ਹੀ ਕਰ ਦਈਏ ਥੋੜਾ ਬਹੁਤਾ, ਉਹਨੂੰ ਵੀ ਢਾਹ ਬੈਠੀ। ਚੰਗੀ ਤਰ੍ਹਾਂ ਕਰ, ਚੰਗੀ ਤਰ੍ਹਾਂ। ਮਾਂਜਾ ਮਾਰੇ ਤੇ ਹੁਣ ਫੜ ਮਾਂਜਾ, ਮੈਂ ਲਿਆ ਕੇ ਦੇਵਾਂ ਤੈਨੂੰ। ਚੁੱਕ ਮਾਂਜਾ, ਚੱਲ ਛੇਤੀ ਕਰ ਚੰਗੀ ਤਰ੍ਹਾਂ। ਆ ਪੌੜਾ ਇੱਧਰ ਰੱਖ। ਉਹ ਸਾਰੀ ਵੇਂਦੀ ਹੂਜ ਕੇ ਨਾ ਹੁਣ ਤੇ ਮੇਰੇ ਮਗਰੇ ਆ ਜਾ, ਕੱਪੜੇ ਧੋਣ ਵਾਲੇ ਸਾਰੇ ਪਏ ਆ, ਝਾੜੂ ਪੋਚਾ ਵੀ ਲੱਗਣ ਵਾਲਾ, ਸਾਰਾ ਕੰਮ ਪਿਆ ਵਾ, ਸਾਰਾ ਕਰਕੇ ਤੇ ਚੰਗੀ ਤਰ੍ਹਾਂ ਆ।
ਚੰਗਾ।
ਕਰਾ ਘਾਹ ਘੂ ਪੁੱਟਣ ਵਾਲਾ ਸਾਰਾ ਸਫਾਈ ਕਰਕੇ ਹਵੇਲੀ ਦੀ ਆਈਟਮ ਉਟਮ ਸੈੱਟ ਕਰਕੇ ਫੇਰ ਆਉਣਾ। ਫਿਰ ਘਰੇ ਕੱਪੜੇ ਧੋਣ ਵਾਲੇ ਬਾਕੀ, ਫਿਰ ਮੈਂ ਤੈਨੂੰ ਬਾਕੀ ਬਾਅਦ ਚ ਦੱਸੂਗੀ। ਫਿਰ ਤੂੰ ਖਾਵੀਂ ਰੋਟੀ, ਓਨਾ ਚਿਰ ਨਹੀਂ ਮਿਲਣੀ ਜਿੰਨਾ ਚਿਰ ਪੂਰੀ ਚੰਗੀ ਤਰ੍ਹਾਂ ਸਫਾਈ ਨਾ ਕੀਤੀ। ਸਕੂਲੇ ਪੜਾਉਣੇ ਸੌਖੇ ਪਏ ਆ।
ਮੈਂ ਨਹੀਂ ਕੰਮ ਕਰ।
ਨਹੀਂ, ਆ ਝਾੜੂ ਮਾਰਨ ਦਾ ਹੀ ਆ, ਇੱਦਾਂ ਝਾੜੂ ਮਾਰੀਦਾ ਵਾ? ਨਹੀਂ, ਇੱਦਾਂ ਝਾੜੂ ਲਾਈਦਾ ਵਾ? ਸਾਰਾ ਝਾੜੂ ਕਿਸ ਤਰ੍ਹਾਂ ਲਾਉਣ ਦੀ, ਬਹਿ ਕੇ ਨੀ ਝਾੜੂ ਤੇਰੇ ਤੋਂ ਲੱਗਦਾ ਚੰਗੀ ਤਰ੍ਹਾਂ।
ਮੇਰੀ ਬਾਂਹ ਪੀੜ ਹੁੰਦੀ ਆ।
ਕਦੋਂ ਦੀ ਤੈਨੂੰ ਮੈਂ ਆਖਿਆ ਵਾ ਘਰੇ ਵੀ ਕੰਮ ਸਾਰਾ ਪਿਆ ਵਾ ਜੇ।
ਮੇਰੀ ਬਾਂਹ ਪੀੜ ਹੁੰਦੀ ਆ।
ਕੁਛ ਨੀ ਹੋਇਆ ਤੇਰੀ ਬਾਂਹ ਨੂੰ, ਗਾੜੀਆਂ ਬੋਲਦੀ ਮੇਰੇ। ਬਹਿ ਕੇ ਲਾ ਚੰਗੀ ਤਰ੍ਹਾਂ ਝਾੜੂ ਸਾਰਾ। ਕਰਨਾ ਨਹੀਂ ਆਉਂਦਾ ਕਿਤੇ ਕੰਮ ਆ ਤੇ ਤੇਰੀਆਂ ਦੀ ਸਾਰੇ ਕੰਮ ਸਿਖਾਏ ਆ। ਛੇਤੀ ਆ ਜਾ, ਛੇਤੀ ਲਾ ਕੇ।
ਮਾਸੀ, ਮੈਂ ਸਕੂਲ ਜਾਣਾ, ਮੇਰਾ ਕੰਮ ਰਹਿੰਦਾ ਆ।
ਕਿਤੇ ਨਹੀਂ ਸਕੂਲ ਜਾਂਦਾ, ਕਿਤੇ ਸਕੂਲ ਹਫ਼ਤੇ 'ਚ ਇੱਕ ਵਾਰ ਜਾਇਆ ਕਰਨਾ, ਰੋਜ਼ ਸਕੂਲ ਨਹੀਂ ਜਾਣਾ।
ਹਸ਼ੂ ਵੀ ਜਾਂਦੀ ਆ।
ਉਹਨੇ ਤੇ ਕਰਨੀ ਹੋਈ ਪੜ੍ਹਾਈ, ਉਹਦੇ ਖਰਚੇ ਇੰਨੇ ਆ ਤੇ ਤੂੰ ਹੁਣ ਤੇਰਾ ਮੈਂ ਖਰਚਾ ਵੀ ਦੇਣਾ ਵਾ ਤੇ ਨਾਲ ਤੈਨੂੰ ਮੈਂ ਪੜ੍ਹਾਵਾਂ ਵੀ। ਹਫ਼ਤੇ 'ਚ ਇੱਕ ਵਾਰ ਚੱਲ ਜਿਆ ਕਰੀ, ਕਿਤੇ ਡੀਸੀ ਨਹੀਂ ਲੱਗਣਾ ਤੂੰ। ਕਰਨੇ ਤੇ ਆਹੀ ਕੰਮ ਹੀ ਆ ਘਰ ਦੇ, ਘਰੇ ਜਾ ਕੇ ਵੀ। ਚੁੱਪ ਕਰਕੇ ਤੇ ਬਹਿ ਕੇ ਲਾ ਝਾੜੂ ਤੇ ਛੇਤੀ ਆ ਬਾਅਦ ਚ।